ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Sidhu Moosewala ਲੈਜੈਂਡ ਸਟਾਰ, ਜਿਹੜਾ ਅੱਜ ਸਾਡੇ ਦਰਮਿਆਨ ਨਹੀਂ ਹੈਗਾ, ਪਰ ਜਿਨ੍ਹਾਂ ਲੋਕਾਂ ਦੇ ਨਾਲ ਉਹਨੇ ਕੰਮ ਕੀਤਾ, ਉਹਨਾਂ ਦੀਆਂ ਯਾਦਾਂ 'ਚ ਅੱਜ ਵੀ ਮੌਜੂਦ ਨੇ ਔਰ ਲੋਕ ਬੜੇ ਹੀ ਵਧੀਆ ਅੰਦਾਜ਼ ਨਾਲ ਸਿੱਧੂ ਮੂਸੇਵਾਲੇ ਦੇ ਨਾਲ ਜਿਹੜਾ ਉਹਨਾਂ ਦਾ ਐਕਸਪੀਰੀਅੰਸ ਹੋਇਆ, ਉਹ ਬਿਆਨ ਕਰਦੇ ਨੇ। ਮਸ਼ਹੂਰ ਫੇਮਸ ਡਿਜ਼ਾਈਨਰ Sahiba sherni ਵੀ ਇਸੇ ਤਰ੍ਹਾਂ ਦਾ ਆਪਣਾ ਇੱਕ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕਰਨ ਡਏ ਨੇ, ਜਦੋਂ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਨਾਲ ਕੰਮ ਕੀਤਾ, ਉਹਨਾਂ ਦਾ ਇੱਕ ਜੈਕਟ ਡਿਜ਼ਾਈਨ ਕੀਤਾ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ, ਆਈਡੀਆ ਕਿੱਥੋਂ ਆਇਆ, ਕਿੰਨੇ ਡਾਊਨ ਟੂ ਅਰਥ ਸੀਗੇ, ਇਹ ਸਾਰੀ ਗੱਲਾਂ ਜਿਹੜੀਆਂ ਡਿਟੇਲ ਦੇ ਨਾਲ ਸਾਨੂੰ ਉਹ ਦੱਸਣ ਡਏ ਨੇ। ਸੋ ਚੱਲ ਕੇ ਉਹਨਾਂ ਦੀ ਜ਼ੁਬਾਨੀ ਸੁਣਨੇ ਆ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੀ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸੀ Sidhu Moosewala ਨੇ ਇੱਕ ਜੈਕਟ ਪਾਇਆ ਸੀ, ਉਹ ਸਾਡੇ ਵਿੱਚ ਨਹੀਂ ਰਹੇ ਹੈਗੇ, ਪਰ ਉਹ ਜੈਕਟ ਜਦੋਂ ਤੁਸੀਂ ਪਾਇਆ ਸੀ ਤੇ ਬੜੇ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਸੀਗੀਆਂ, ਤੇ ਬਟ ਤੁਸੀਂ ਜਦੋਂ ਉਹ ਡਿਜ਼ਾਈਨ ਕਰ ਰਹੇ ਸੀ ਜੈਕਟ, ਪਹਿਲਾਂ ਤਾਂ ਉਸ ਵੇਲੇ ਤੁਹਾਡੇ ਕੀ ਜਜ਼ਬਾਤ ਸੀ? ਕਿਉਂਕਿ ਬਹੁਤ ਸਾਰੇ ਆਲਰੇਡੀ ਤੁਸੀਂ ਸਿੰਗਰਾਂ ਦੇ ਨਾਲ ਕੰਮ ਕੀਤਾ ਹੋਇਆ ਹੈ ਔਰ ਉਹਨਾਂ ਦੇ ਡਰੈਸਿਸ ਔਰ ਉਹਨਾਂ ਦੇ ਜੋ ਵੀ ਉਹ ਰਿਕੁਆਇਰਮੈਂਟਸ ਹੁੰਦੀਆਂ, ਉਹ ਤੁਸੀਂ ਕਰਦੇ ਆ, ਪਰ ਜਦੋਂ ਸਿੱਧੂ ਦਾ ਇਹ ਪ੍ਰੋਜੈਕਟ ਆਇਆ ਸੀਗਾ ਤੇ ਕੀ ਤੁਹਾਡੇ ਦਿਮਾਗ ਦੇ ਵਿੱਚ ਸੀਗਾ? ਕਿਉਂਕਿ ਇੱਕ ਕਮੈਂਟ ਉਹਨਾਂ ਦੇ ਵਿੱਚੋਂ ਇਹ ਵੀ ਸੀਗਾ ਵੀ ਇਹ ਜਿਹੜਾ ਜੈਕਟ ਹੈ, ਕਿਤੇ ਨਾ ਕਿਤੇ ਉਹਦੀ ਪਰਸਨੈਲਿਟੀ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਜਸਟੀਫਾਈ ਕਰਦਾ ਹੈ। ਸੋ ਇਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਦੱਸੋ।
See, I was offered this Levels ਗਾਣਾ ਆਫਰ ਕੀਤਾ ਸੀਗਾ ਮੈਨੂੰ, ਤਾਂ ਅਦਰਵਾਈਜ਼ ਸਿੱਧੂ ਬਾਈ ਮੈਨੂੰ, ਮੈਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੀ ਸੀਗੀ because already ਪਹਿਲਾਂ ਵੀ ਅਸੀਂ ਕੰਮ ਕੀਤਾ ਹੋਇਆ ਨਾਲ।
ਹੂੰ
ਸੋ ਇਹ ਗਾਣਾ ਉਹਨਾਂ ਨੇ ਮੈਨੂੰ ਸਪੈਸ਼ਲੀ ਦੱਸਿਆ ਸੀਗਾ ਕਿ ਬਈ ਸਾਹਿਬਾ ਬਹੁਤ ਸਪੈਸ਼ਲ ਹੈ, ਸੋ ਆਊਟਫਿਟ ਤੁਸੀਂ ਸਾਰੇ ਡਿਜ਼ਾਈਨ ਕਰਨੇ ਹੈ, ਤੇ ਉਹਨਾਂ ਨੇ ਮੈਨੂੰ ਸਾਰੇ ਆਈਡੀਆਜ਼ ਦਿੱਤੇ ਬਈ ਮੈਂ ਇੱਦਾਂ ਇੱਦਾਂ ਚੀਜ਼ਾਂ ਪਾਉਣਾ ਚਾਹੁੰਦਾ, ਲੈਦਰ ਜੈਕਟਸ ਹੋ ਗਈਆਂ, ਸਮ ਫੰਕੀ ਸਟੱਫ ਹੋ ਗਿਆ।
ਹੂੰ
ਜਿੱਦਾਂ ਲੈਵਲ Song ਦੇ ਵਿੱਚ ਤੁਸੀਂ ਦੇਖਿਆ ਹੋਣਾ, ਉਹਨਾਂ ਨੇ ਇੱਕ ਹੋਰ ਜੈਕਟ ਪਾਈ ਹੋਈ ਸੀ ਨਿਓਨ ਟਾਈਪ, ਜਿਹਦੇ ਵਿੱਚ ਅੱਖ ਬਣੀ ਹੋਈ ਸੀਗੀ, something like blue and greens.
ਹੂੰ
So he was wearing jerseys also, ਜਰਸੀਆਂ ਪਾਈਆਂ ਹੋਈਆਂ ਸੀਗੀਆਂ, like Cuban chains and
ਹੂੰ
baggy baggy style.
ਹੂੰ
So this brown jacket was really special for him. ਉਹਨਾਂ ਨੇ ਮੈਨੂੰ ਸਪੈਸ਼ਲੀ ਦੱਸਿਆ ਸੀ ਵੀ ਐਸੇ ਬਣਾਣਾ, ਇੱਦਾਂ ਕਰੀ, ਇੱਦਾਂ ਕਰੀ, ਹਨਾ।
ਅੱਛਾ, ਸਾਰਾ ਆਈਡੀਆ ਮਤਲਬ ਦਿੱਤਾ?
ਨੋ, ਜਸਟ ਜਿੱਦਾਂ ਇੱਕ ਹਿੰਟ ਦਿੱਤਾ ਸੀਗਾ ਉਹਨਾਂ ਨੇ ਕਿ ਮੈਨੂੰ ਕੁਝ ਫੰਕੀ ਜਿਹਾ ਹੀ ਚਾਹੀਦਾ, ਸਾਰੀ ਲੁੱਕਸ ਫੰਕੀ ਚਾਹੀਦੀਆਂ।
ਹੂੰ ਹੂੰ
ਐਂਡ ਲੈਦਰ ਜੈਕਟਸ the idea ਮੈਂ ਉਹਨਾਂ ਨੂੰ ਦਿੱਤਾ ਸੀ ਕਿ like we can do something with different different patching styles and all. ਤੇ ਫਿਰ ਸਾਰਾ ਕੁਝ ਮੈਂ ਉਹਨਾਂ ਨੂੰ ਦਿਖਾ ਕੇ ਕੀਤਾ ਸੀਗਾ। ਸੋ ਜਿੱਦਾਂ Song ਵੀ ਉੱਦਾਂ ਹੀ ਸੀਗਾ, ਥੋੜ੍ਹਾ ਡਿਫਰੈਂਟ Song ਸੀਗਾ, ਫਰੀ ਸਟਾਈਲ ਸੀਗਾ। ਤੇ ਜਦੋਂ ਮੈਂ ਪੂਰਾ ਡਿਜ਼ਾਈਨ ਕੀਤਾ ਤੇ ਫਿਰ ਉਹਨਾਂ ਨੂੰ ਕਾਫੀ ਪਸੰਦ ਆਇਆ and he really appreciated for all the outfits.
ਹੂੰ
So it was really special for me, and obviously ਉਹਨਾਂ ਦੇ ਨਾਲ ਕੰਮ ਕਰਨਾ, who don't wants to work with him?
ਹੂੰ
So ਉਹਨਾਂ ਦੇ ਨਾਲ ਕੰਮ ਕਰਨਾ ਆਲਵੇਜ਼ ਆਲਵੇਜ਼ ਮੇਰੇ ਲਈ ਬਹੁਤ ਸਪੈਸ਼ਲ ਰਿਹਾ।
It was like a dream because ਮੈਂ ਆਪ ਹੀ ਉਹਨਾਂ ਦੀ ਬਹੁਤ ਵੱਡੀ ਫੈਨ ਸੀਗੀ ਐਂਡ ਹੈ ਐਂਡ ਫੋਰਐਵਰ ਰਹੂੰਗੀ ਸ਼ੁਰੂ ਤੋਂ ਹੀ।
ਹੂੰ
ਐਂਡ ਮੈਂ ਉਹਨਾਂ ਦਾ ਇੱਕ ਇੱਕ ਗਾਣਾ, ਸ਼ਾਇਦ ਜਦੋਂ ਮੈਂ ਉਹਨਾਂ ਨੂੰ ਨਹੀਂ ਮਿਲੀ ਸੀ, ਨਹੀਂ ਜਾਣਦੀ ਸੀਗੀ, ਸੋ ਮੈਂ ਹਮੇਸ਼ਾ ਸੋਚਦੀ ਹੁੰਦੀ ਸੀਗੀ ਕਿ ਮੈਨੂੰ ਕਦੋਂ ਮੌਕਾ ਮਿਲੇਗਾ ਵਾਹਿਗੁਰੂ, ਮੈਂ ਕਦੋਂ ਕੰਮ ਕਰਾਂਗੀ, ਹੈ ਨਾ, ਸਿੱਧੂ ਮੂਸੇਵਾਲੇ ਨਾਲ।
ਹੂੰ ਹੂੰ
So finally that day came and ਅਸੀਂ ਕੰਮ ਕੀਤਾ।
ਹੂੰ
ਐਂਡ ਸਭ ਤੋਂ ਵਧੀਆ ਗੱਲ ਮੈਨੂੰ ਉਹਨਾਂ ਦੀ ਇਹ ਲੱਗੀ, ਲਾਈਕ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਓਬਵੀਅਸਲੀ ਮੈਂ ਤੁਹਾਨੂੰ ਜਾਣਦੀ ਹਾਂ, ਪਹਿਲਾਂ ਤੋਂ ਅਸੀਂ ਕੰਮ ਵੀ ਕੀਤਾ, ਬਟ ਮੈਂ ਪੈਸੇ ਨਹੀਂ ਲਵਾਂਗੀ, ਹੈ ਨਾ।
ਹੂੰ
ਸੋ ਜਦੋਂ ਸ਼ੂਟ ਹੋ ਗਿਆ, ਸਾਰਾ ਕੁਝ ਹੋ ਗਿਆ, ਉਹਨਾਂ ਨੇ ਮੈਨੂੰ ਇੱਕ ਐਨਵਲਪ ਭੇਜਿਆ ਨੈਕਸਟ ਡੇ ਜਦੋਂ ਸ਼ੂਟ ਖਤਮ ਹੋ ਗਿਆ। ਜਦੋਂ ਕੱਪੜੇ ਵਾਪਸ ਆਏ, ਨਾਲ ਉਹਦੇ ਵਿੱਚ ਇੱਕ ਅਮਾਊਂਟ ਸੀਗਾ, ਮਨੀ ਸੀਗੇ, ਪੈਸਾ ਸੀਗੇ। ਤੋ ਮੈਂ ਫਿਰ ਉਹਨਾਂ ਨੂੰ ਮੈਸੇਜ ਕੀਤਾ, ਕਾਲ ਕੀਤਾ, ਮੈਂ ਕਿਹਾ ਮੈਨੂੰ ਨਹੀਂ ਚਾਹੀਦਾ ਸੀਗਾ ਕਿ, ਪਰ ਉਹਨਾਂ ਨੇ ਮੈਨੂੰ ਇੰਨੀ ਅੱਛੀ ਗੱਲ ਕੀਤੀ, ਕਹਿੰਦੇ ਨਹੀਂ, ਤੂੰ ਕੁੜੀ ਹੈ, ਇਕੱਲੀ ਹੈ, ਮਿਹਨਤ ਕਰਦੀ ਹੈ ਦਿਨ ਰਾਤ, ਮੈਂ ਕਦੀ ਕਿਸੇ ਕੁੜੀ ਦੇ ਪੈਸੇ ਨਹੀਂ ਰੱਖਦਾ। ਜੇ ਕੋਈ ਹੋਰ ਹੁੰਦਾ ਨਾ, ਮੈਂ ਜ਼ਿੰਦਗੀ 'ਚ ਨਾ ਪੁੱਛਦਾ ਕਿ ਪੈਸੇ ਲੈਣੇ ਵੀ ਹੈ ਕਿ ਨਹੀਂ ਲੈਣੇ।
ਸੋ ਇਦਾਂ ਦੇ ਤਜਰਬੇ ਰਹੇ ਤੁਹਾਡੇ ਇੰਡਸਟਰੀ 'ਚ?
Yeah, I have a lot of bad experiences. I cannot even tell you. ਮੈਂ ਏਡੇ ਕੁ ਬੈਡ ਐਕਸਪੀਰੀਐਂਸਸ ਹੈ, ਮੈਂ ਬੁੱਕ ਲਿਖ ਸਕਦੀ ਹਾਂ।
ਓਕੇ,
I can write a book on people.
ਸੋ ਬਹੁਤ ਸਾਰੇ ਲੋਕ ਤੁਹਾਡੇ ਕਰਜ਼ਾਈ ਨੇ, ਅਸੀਂ ਕਹਿ ਸਕਦੇ ਹਾਂ। ਅੱਛਾ ਸਾਹਿਬਾ, ਤੁਸੀਂ ਨਾ ਇਹ ਜੈਕਟ ਨੂੰ ਤੁਸੀਂ ਪਾਇਆ ਸੀਗਾ ਇੱਕ ਵੀਡੀਓ ਦੇ ਵਿੱਚ, ਹੈ ਨਾ?
Exactly, a lot of people, yeah.
ਐਂਡ ਕੁਝ ਲੋਕ, ਮੈਂ ਮੰਨਦੀ ਇਮੋਸ਼ਨਸ ਜੁੜੇ ਹੁੰਦੇ, ਉਹ ਤੁਹਾਨੂੰ ਵੀ ਆ ਕੇ ਕਹਿ ਰਹੇ ਸੀ ਕਿ ਸਿੱਧੂ ਦੇ ਨਾਂ ਤੇ ਹਰ ਕੋਈ ਫੇਮ ਲੈਂਦਾ ਤੇ ਤੁਸੀਂ ਫੇਮ ਲੈ ਰਹੇ ਹੋ, ਇਹ ਤਾਂ ਉਹ ਜੈਕਟ ਹੀ ਨਹੀਂ ਹੈਗਾ। ਇਹੋ ਜਿਹੀ ਚੀਜ਼ਾਂ ਨਾਲ ਕਿੱਦਾਂ ਡੀਲ ਕਰਦੇ ਹੋ ਵੀ?
ਸੀ, ਆਬਵੀਅਸਲੀ ਅੱਛਾਈ ਹੈ ਤੇ ਬੁਰਾਈ ਵੀ ਹੈ, ਬੁਰਾਈ ਹੈ ਤੇ ਅੱਛਾਈ ਵੀ ਹੈ।
ਹੂੰ
ਮੈਨੂੰ ਲਿਟਰਲੀ ਫਰਕ ਨਹੀਂ ਪੈਂਦਾ ਕਿ ਹਨਾ ਲੋਕੀ ਕਮੈਂਟ ਕਰ ਰਹੇ ਆ, ਇਹ ਸਿੱਧੂ ਦੀ ਜੈਕਟ ਨਹੀਂ ਹੈ, ਇਹ ਉਹਨਾਂ ਦੇ ਮਾਪਿਓ ਨੂੰ ਵਾਪਸ ਕਰ ਦੋ, ਹਨਾ।
ਹੂੰ
ਜਦੋਂ ਮੈਂ ਸਨੈਪਚੈਟ ਪਾਈ, ਮੇਰੇ ਅਕਾਊਂਟ ਦੇ ਵਿੱਚ ਰਾਤੋਂ ਰਾਤ 2 ਤੋਂ 3 ਹਜ਼ਾਰ ਮੈਸੇਜ ਆਏ ਇੰਸਟਾਗ੍ਰਾਮ ਤੇ, ਜੈਕਟ ਸੇਲ ਕਰ ਦੋ, ਕਿੰਨੇ ਕੁ ਪੈਸੇ ਚਾਹੀਦੇ ਆ ਸਾਨੂੰ ਦੱਸੋ, ਕੱਪੜੇ ਦੇ ਦਿਓ ਉਹਨਾਂ ਦੇ, ਜੁਐਲਰੀ ਦੇ ਦਿਓ।
ਹੂੰ
ਮੈਨੂੰ ਸਹੁੰ ਲੱਗੇ, ਮੇਰੇ ਕੋਲ ਅੱਜ ਵੀ ਇੱਕ ਇੱਕ ਚੀਜ਼ ਮੇਰੇ ਕੋਲ ਪਈ ਹੈ, ਜੈਕਟ ਤੁਹਾਡੇ ਸਾਹਮਣੇ ਹੀ ਹੈ, ਹਨਾ, it's there in front of you.
ਹਾਂ ਹੂੰ
Literally London ਤੋਂ, ਕੈਨੇਡਾ ਤੋਂ, ਯੂਏ, ਮੈਨੂੰ ਕਿੱਥੋਂ ਮੈਸੇਜ ਨਹੀਂ ਆਏ ਇਹ ਪੁੱਛੋ। Like people offered me till 60 70 lakhs also just to give that brown jacket, that jacket, ये दे दो, वो दे दो।
ਅੱਛਾ। ਹੂੰ
But I was like, no, I am not working for money. I am not here. ਠੀਕ ਹੈ, ਹਰ ਕੋਈ ਬੰਦਾ ਰੋਜ਼ੀ ਰੋਟੀ ਲਈ ਕੰਮ ਕਰਦਾ ਹੈ, ਬਟ ਜਦ ਮੈਂ ਉਹਨਾਂ ਨੂੰ ਆਪ ਇੰਨਾ ਕੁ ਜ਼ਿਆਦਾ ਫੋਲੋ ਕਰਦੀ ਸੀ, ਹੈ ਨਾ, ਉਹਨਾਂ ਦੀ ਮੈਂ ਹਰ ਇੱਕ ਲਾਈਫ ਦੇਖੀ ਹੈ from the young time till this time, ਉਹਨਾਂ ਨੇ ਕੀ ਕੀ ਲਾਈਫ 'ਚ ਅਚੀਵ ਕੀਤਾ, and he was a motivation to me, he was a inspiration, he was the only singer whom I used to listen.
ਹੂੰ
ਮੈਂ ਹੋਰ ਕੋਈ ਸਿੰਗਰ ਸੁਣਦੀ ਹੀ ਨਹੀਂ ਸੀਗੀ। I've got a tattoo also here, 295 Sidhu ਦਾ ਮੈਂ ਟੈਟੂ ਵੀ ਬਣਾਇਆ ਹੋਇਆ।
ਯੈਸ, ਹਾਂ ਬਿਲਕੁਲ। ਹੂੰ
ਤੇ ਮੈਨੂੰ ਹੋਰ ਕੋਈ ਸਿੰਗਰ ਚੰਗਾ ਹੀ ਨਹੀਂ ਲੱਗਦਾ ਸੀਗਾ। I was so inspired.
ਹੂੰ
ਤੇ ਮੈਂ ਜਿਹੜੇ ਬੰਦੇ ਨੂੰ ਇੰਨਾ ਕੁ ਫੋਲੋ ਕਰਦੀ ਹਾਂ, ਹੈ ਨਾ, ਇੰਨਾ ਕੁ ਮੰਨਦੀ ਹਾਂ, ਤੇ ਮੈਂ ਇਹ ਚੀਜ਼ਾਂ ਕਿਵੇਂ ਕਰ ਸਕਦੀ ਹਾਂ? ਮੇਰੀ ਅੰਦਰ ਕਾ ਆਤਮਾ ਕਿਵੇਂ ਅਲਾਉ ਕਰੇਗੀ ਕਿ ਮੈਂ ਕਿਸੇ ਦੇ ਜਾਣ ਤੋਂ ਬਾਅਦ ਉਹਦੇ ਕੱਪੜੇ ਵੇਚ ਕੇ ਪੈਸੇ ਲਾਵਾਂ, ਹਨਾ? ਕਦੋਂ ਤੱਕ ਮੈਂ ਘਰ ਚਲਾ ਲੂੰਗੀ? I can not do that.
ਹੂੰ ਸੋ ਉਸ ਸ਼ੂਟ ਦੇ
ਮੈਨੂੰ ਕਿੰਨੇ ਕੁ ਲੋਕਾਂ ਨੇ ਕਿਹਾ ਕਿ ਨਹੀਂ, ਤੁਸੀਂ ਸੇਲ ਕਰ ਦਿਓ, ਤੁਹਾਨੂੰ ਕਿੰਨਾ ਕੁ ਵਧੀਆ ਅਮਾਉਂਟ ਮਿਲ ਰਿਹਾ, ਇਹ ਹੈ, ਉਹ ਹੈ। ਮੈਂ ਕਿਹਾ ਨੋ, ਮੈਂ ਮਰ ਵੀ ਜਾਊਂਗੀ ਨਾ, ਮੈਂ ਤਾਂ ਵੀ ਜੈਕਟ ਨਹੀਂ ਦੇਣੀ।
ਹੂੰ
It will remain with me always and forever.
ਹੂੰ
ਜਦੋਂ ਕਿ ਮੈਨੂੰ ਪਤਾ ਲੱਗਿਆ ਸੀ ਨਾ ਕਿ ਐਵੇਂ ਡੈਥ ਹੋ ਗਈ, ਇਹ ਉਹ, ਤੇ ਮੈਂ ਇੰਨਾ ਰੋਈ, ਮੈਂ ਲਿਟਰਲੀ ਮੈਂ ਜੈਕਟ ਫੜ ਕੇ ਮੈਂ ਇੰਨਾ ਰੋਈ, ਮੈਂ ਜੈਕਟ ਨੂੰ ਹੱਗ ਕੀਤਾ, ਸਮੈਲ ਕੀਤਾ ਕਿ might be that he's not here in between us, but I have these things ਜਿਹੜੀ ਕਿਸੇ ਵੀ ਚੀਜ਼ ਤੋਂ ਬਹੁਤ ਉੱਤੇ ਹੈ, ਲਾਈਕ ਪੈਸਿਆਂ ਤੋਂ ਤਾਂ ਬਹੁਤ ਹੀ ਉੱਤੇ ਹੈ।
ਹੂੰ
ਲਾਈਕ ਇਹ ਚੀਜ਼ਾਂ, ਹਰ ਚੀਜ਼ ਪੈਸਾ ਨਹੀਂ ਹੁੰਦੀ ਲਾਈਫ 'ਚ। You can earn any time, but ਪੈਸੇ ਤੋਂ ਉੱਤੇ ਵੀ ਚੀਜ਼ ਹੁੰਦੀ ਹੈ ਨਾ, ਲਾਈਫ ਹੁੰਦੀ ਹੈ।
ਬਿਲਕੁਲ
So this thing is something which is ਮੇਰੇ ਲਈ ਬਹੁਤ ਵੱਡੀ ਅਮਾਨਤ ਹੈ, ਮੇਰੇ ਲਈ ਹੀਰਾ ਹੈ, ਲਾਈਕ it's
ਬਿਲਕੁਲ। ਸੋ ਹੋਰ ਕਿਹੜੇ ਕਿਹੜੇ ਉਸ ਸ਼ੂਟ ਦੀਆਂ ਚੀਜ਼ਾਂ ਸੀ ਜਿਹੜੀਆਂ ਉਹਨਾਂ ਨੇ ਤੁਹਾਡੀ ਦਿੱਤੀਆਂ ਪਹਿਨੀਆਂ?
ਸਾਰੀ ਕੋ ਜਿੰਨੇ ਕੇ ਆਊਟਫਿਟ ਸੀਗੇ, all the jewelries and jerseys, everything, yeah, everything.
Level song ਦੇ ਸਾਰੇ। ਸਾਰੇ ਤੁਹਾਡੇ ਵੱਲੋਂ ਡਿਜ਼ਾਈਨ ਸੀਗੇ।
ਹਾਂਜੀ, ਸਾਰਾ ਕੁਝ ਪਿਆ ਮੇਰਾ।
ਸਾਹਿਬਾ, ਇੱਕ ਚੀਜ਼ ਦੱਸੋ, ਜਿਵੇਂ ਕਿ ਤੁਹਾਨੂੰ ਹਨਾ ਪੇਂਟਿੰਗ ਔਰ ਤੁਸੀਂ ਦੱਸਿਆ ਇਹਨਾਂ ਚੀਜ਼ਾਂ ਦਾ ਜਨੂੰਨ ਹੈਗਾ, ਫਿਰ ਜਦੋਂ ਇੱਦਾਂ ਦਾ ਕੋਈ ਕਹਿੰਦਾ ਹੈ ਕਿ ਇਹੋ ਜਿਹਾ Song ਹੈ, ਇਹੋ ਜਿਹੀ ਚੀਜ਼ਾਂ, ਤਾਂ ਫਿਰ ਆਈਡੀਆਜ਼ ਕਿੱਦਾਂ ਆਉਂਦੇ ਨੇ ਤੁਹਾਨੂੰ? ਕਿਉਂਕਿ ਮੈਂ ਤੁਹਾਡੇ ਘਰ ਦਾ ਜੇ ਪੂਰਾ ਇਹ ਦੇਖਾਂ ਤਾਂ ਇੱਕ ਵਾਈਬ ਹੈ ਪੂਰੀ ਦੀ ਪੂਰੀ, ਮਤਲਬ ਸ਼ੇਰਨੀ ਵਾਲੀ ਆਉਂਦੀ ਹੈ, ਹੈ ਨਾ? ਔਰ ਹਰ ਚੀਜ਼ ਨੂੰ ਤੁਸੀਂ ਬੜਾ ਦੱਸ ਰਹੇ ਸੀ ਵੀ ਦਿੱਲੀ ਤੋਂ ਲੈ ਕੇ ਆਂਦਾ, ਵੀ ਇੱਥੋਂ ਕਿਤੇ ਪਸੰਦ ਵੀ ਨਹੀਂ ਆਇਆ। ਸੋ ਉਦੋਂ ਤੁਸੀਂ ਕਿੱਦਾਂ ਦੇ ਮਾਈਂਡਸੈਟ ਦੇ ਨਾਲ ਕੰਮ ਕਰਦੇ ਆ, ਸੋਚਦੇ ਆ, ਜਾਂ ਕਿੱਦਾਂ ਤੁਹਾਨੂੰ ਲੱਗਦਾ ਵੀ ਉਹ ਚੀਜ਼ਾਂ ਨੂੰ ਤੁਸੀਂ ਬਣਾ ਪਾਉਂਦੇ ਆ?
ਲਾਈਕ ਫੋਰ ਐਗਜ਼ਾਮਪਲ, ਜਦੋਂ ਅਸੀਂ ਕੋਈ Song ਕਰਦੇ ਹਾਂ, like if I do styling, so definitely it's really important singer ਦੇ ਨਾਲ ਗੱਲ ਕਰਨਾ, ਉਹਨਾਂ ਦਾ ਟੇਸਟ ਜਾਣਨਾ, ਉਹਨਾਂ ਦਾ ਕੰਫਰਟ ਲੈਵਲ ਜਾਣਨਾ ਬਹੁਤ ਇੰਪੋਰਟੈਂਟ ਹੁੰਦਾ ਹੈ ਵੀ ਕਿੱਦਾਂ ਦੇ ਕੱਪੜਿਆਂ ਦੇ ਵਿੱਚ ਤੁਸੀਂ ਕੰਫਰਟੇਬਲ ਹੋ। Definitely if you are not comfortable, ਗਾਣਾ ਸ਼ੂਟ ਹੋ ਹੀ ਨਹੀਂ ਪਾਉਂਦਾ। Like even if you talk about a girl also, if she is not comfortable, she will not be able to might be dance or walk.
ਹੂੰ
ਤੇ ਸਭ ਤੋਂ ਪਹਿਲੀ ਚੀਜ਼ ਹੁੰਦੀ ਹੈ ਵੀ ਅਸੀਂ ਸਿੰਗਰ ਤੋਂ ਇਹੀ ਪੁੱਛਦੇ ਹਾਂ ਕਿ ਵੀ ਤੁਹਾਨੂੰ ਕੀ ਚੀਜ਼ ਕੰਫਰਟੇਬਲ ਹੁੰਦੀ ਹੈ। ਲਾਈਕ ਕਈਆਂ ਦਾ ਹੁੰਦਾ ਨਾ ਸਿਰਫ ਬਲੈਕਸ ਬਲੈਕਸ ਦੇ ਵਿੱਚ ਹੀ ਰਹਿਣਾ।
ਹੂੰ
ਫੇਮਸ ਫੈਸ਼ਨ ਡਿਜ਼ਾਈਨਰ Sahiba sherni ਨੇ ਆਪਣਾ ਐਕਸਪੀਰੀਅੰਸ ਸਾਡੇ ਨਾਲ ਸ਼ੇਅਰ ਕੀਤਾ। ਬੜੇ ਹੀ ਵਧੀਆ ਅੰਦਾਜ਼ ਨਾਲ Sidhu Moosewala ਦੇ ਮੁਤਲਕ ਦੱਸਣ ਡਏ ਸੀਗੇ ਕਿ ਉਹ ਬੰਦਾ ਬਹੁਤ ਹੀ ਜ਼ਿਆਦਾ ਡਾਊਨ ਟੂ ਅਰਥ ਸੀ, ਬਹੁਤ ਅੱਛੇ ਤਰੀਕੇ ਨਾਲ ਗੱਲਬਾਤ ਕਰਦੇ ਸੀਗੇ, ਅਗਲੇ ਨੂੰ ਸਮਝਦੇ ਸੀਗੇ, ਆਪਣੀ ਜਿਹੜੀ ਗੱਲ ਹੈ ਉਹ ਵਧੀਆ ਅੰਦਾਜ਼ ਦੇ ਨਾਲ ਦੱਸਦੇ ਸੀਗੇ। ਹਮੇਸ਼ਾ ਸਭ ਨੇ ਬਹੁਤ ਹੀ ਅੱਛੇ ਲਫ਼ਜ਼ਾਂ 'ਚ, ਬੜੇ ਹੀ ਵਧੀਆ ਅਲਫਾਜ਼ ਦੇ ਨਾਲ ਸਿੱਧੂ ਦੀ ਤਾਰੀਫ ਕੀਤੀ ਹੈ। ਜਿਹਨੇ ਜਿਹਨੇ ਵੀ ਸਿੱਧੂ ਦੇ ਨਾਲ ਕੰਮ ਕੀਤਾ ਹੈ, ਉਹ ਅੱਜ ਵੀ ਉਸ ਚੀਜ਼ ਨੂੰ ਮਿਸ ਕਰਦਾ ਹੈ ਕਿ ਉਹ ਬਹੁਤ ਹੀ ਵਧੀਆ ਬੰਦਾ ਸੀਗਾ। ਔਰ ਇਸੇ ਤਰ੍ਹਾਂ Sahiba sherni ਨੇ ਵੀ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਕਿ ਮੈਂ ਉਹਨਾਂ ਦੀ ਇੱਕ ਫੈਨ ਸੀ, ਬਹੁਤ ਵੱਡੀ ਮੈਂ ਉਹਨਾਂ ਦੀ ਫੈਨ ਸੀਗੀ। ਮੈਂ ਉਹਨਾਂ ਨਾਲ ਕੰਮ ਕਰਨਾ ਮੇਰੇ ਲਈ ਇੱਕ ਫਖਰੀਆ ਗੱਲ ਸੀਗੀ ਔਰ ਮੈਂ ਇਸ ਚੀਜ਼ ਦਾ ਫਖਰ ਮਹਿਸੂਸ ਕਰਨੀ ਕਿ ਮੈਂ ਸਿੱਧੂ ਦੇ ਨਾਲ ਕੰਮ ਕੀਤਾ।
ਤੇ ਮੈਂ ਇਸ ਚੀਜ਼ ਦਾ ਕਿਹਾ ਸੀ ਕਿ ਮੈਂ ਤੁਹਾਡੇ ਨਾਲ ਕੰਮ ਕਰਨਾ ਹੈ, ਲੇਕਿਨ ਮੈਂ ਉਹਦੇ ਪੈਸੇ ਨਹੀਂ ਲੈਣੇ, ਕਿਉਂਕਿ ਮੇਰੇ ਲਈ ਇਹ ਫਖਰੀਆ ਚੀਜ਼ ਹੈਗੀ ਆ। ਤੇ ਜਦੋਂ ਉਹਨਾਂ ਦਾ ਉਹ ਜਿਹੜਾ ਕੰਮ ਸ਼ੰਮ ਹੈ ਉਹ ਕੰਪਲੀਟ ਹੋ ਗਿਆ ਤੇ ਉਹਨਾਂ ਨੇ ਜਿਹੜੇ ਕੋਸਟਿਊਮ ਤਿਆਰ ਕੀਤਾ ਸੀਗਾ ਸਿੱਧੂ ਵਾਸਤੇ, ਲੈਦਰ ਜੈਕਟ ਦੇ ਨਾਲ ਜਿਹੜੀ ਜਿਊਲਰੀ ਸੀਗੀ, ਉਹ ਜਦੋਂ ਵਾਪਸ ਉਹਨਾਂ ਨੂੰ ਘਲਾਈ ਤੇ ਨਾਲ ਇੱਕ ਇਨਵੈਲਪ ਵੀ ਘਲਾਇਆ ਜਿਹਦੇ ਵਿੱਚ ਪੈਸੇ ਸੀਗੇ। ਹਾਲਾਂਕਿ ਕਹਿ ਰਹੇ ਕਿ ਮੈਂ ਪਹਿਲੇ ਮੇਰੀ ਗੱਲਬਾਤ ਹੋਈ ਸੀ, ਤੁਹਾਡੀ ਬਹੁਤ ਵੱਡੀ ਫੈਨ ਹੈਗੀ ਹਾਂ, ਮੇਰੇ ਲਈ ਇਹ ਫਖਰੀਆ ਗੱਲ ਹੈ ਕਿ ਮੈਂ ਤੁਹਾਡੇ ਵਾਸਤੇ ਕੰਮ ਕਰਨ ਡਈ ਹੈਗੀ ਹਾਂ। ਪਰ ਕਹਿੰਦੇ ਕਿ ਸਿੱਧੂ ਨੇ ਇਹ ਗੱਲ ਕਹਿ ਕੇ ਮੈਨੂੰ, ਸਿੱਧੂ ਨੇ ਇਹ ਗੱਲ ਕਹੀ ਕਿ ਤੂੰ ਇੱਕ ਲੜਕੀ ਹੋ ਕੇ ਕੰਮ ਕਰਨ ਡਈ ਹੈ, ਤੂੰ ਆਪਣੇ ਆਪ ਨੂੰ ਸਟੈਂਡ ਕੀਤਾ ਹੈ ਔਰ ਇਹ ਫਖਰੀਆ ਗੱਲ ਹੈਗੀ ਹੈ, ਇਸ ਲਈ ਮੈਂ ਇਸ ਚੀਜ਼ ਨੂੰ ਗਵਾਰਾ ਨਹੀਂ ਕਰਾਂਗਾ ਕਿ ਮੈਂ ਤੈਨੂੰ ਤੇਰੀ ਮਿਹਨਤ ਨਹੀਂ ਦੇਵਾਂ, ਤੇ ਇਹ ਤੂੰ ਮੇਰੀ ਮੁਹੱਬਤ ਸਮਝ ਕੇ, ਪਿਆਰ ਸਮਝ ਕੇ ਇਹ ਮੇਰੇ ਵੱਲੋਂ ਕਬੂਲ ਕਰ ਲੈ। ਔਰ ਇਹ ਬੜੇ ਹੀ ਘੱਟ ਲੋਕ ਹੁੰਦੇ ਆ ਜਿਨ੍ਹਾਂ 'ਚ ਇਹ ਚੀਜ਼ ਜਿਹੜੀ ਹੈ ਖੂਬੀ ਇਹ ਪਾਈ ਜਾਂਦੀ ਹੈ। ਅਹਿਸਾਸ ਇਹਨੂੰ ਅਸਲ 'ਚ ਕਿਹਾ ਜਾਂਦਾ ਹੈ ਕਿ ਅਹਿਸਾਸ ਜਿਹੜਾ ਕਰਦੇ, ਇਹ ਅਹਿਸਾਸ ਹੈ ਨਾ ਕਿ ਉਹਨਾਂ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਕਿ ਦੇਖੋ, ਚਾਹੇ ਇਹ ਬਹੁਤ ਫੇਮਸ ਹੈਗੀ ਹੈ, ਕੰਮ ਕਰੇ ਹੈ, ਲੇਕਿਨ ਹੈ ਤੇ ਇੱਕ ਲੜਕੀ ਨਾ, ਫਿਰ ਵੀ ਇਹ ਪਤਾ ਨਹੀਂ ਕਿੰਨੀ ਸਟਰਗਲ ਕਰਕੇ ਉੱਥੋਂ ਤੱਕ ਪਹੁੰਚੀ ਹੈ। ਔਰ ਉਸ ਚੀਜ਼ ਔਰ ਉਹਨਾਂ ਦੇ ਜ਼ਮੀਰ ਨੇ ਇਹ ਚੀਜ਼ ਗਵਾਰਾ ਨਹੀਂ ਕੀਤੀ ਕਿ ਨਹੀਂ, ਮੈਂ ਇਹਦੇ ਪੈਸੇ ਨਾ ਦੇਵਾਂ, ਮੈਂ ਚੂੰਕਿ ਕੰਮ ਕੀਤਾ ਹੈ ਤੇ ਮੈਂ ਇਹਦੇ ਪੈਸੇ ਦੇਣੇ ਹੀ ਦੇਣੇ ਆ। ਫਿਰ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਜੈਕਟ ਅੱਜ ਵੀ ਮੌਜੂਦ ਹੈ ਔਰ ਜਦੋਂ ਮੈਂ ਪਹਿਲੀ ਦਫਾ ਇੰਸਟਾ ਦੇ ਉੱਤੇ ਆਪਣੀ ਸਟੋਰੀ ਪਾਈ ਉਸ ਜੈਕਟ ਨੂੰ ਪਾ ਕੇ, ਬਹੁਤ ਸਾਰੇ, ਜ਼ਾਹਿਰੀ ਗੱਲ ਹੈ, ਜਦੋਂ ਸਿੱਧੂ ਦੇ ਹਜ਼ਾਰਾਂ ਲੱਖਾਂ ਦੇ ਵਿੱਚ ਲੋਕ ਜਿਹੜੇ ਆ ਉਹਦੇ ਨਾਲ ਮੁਹੱਬਤ ਕਰਦੇ ਆ, ਉਹਨੂੰ ਚਾਹੁੰਦੇ ਆ, ਉਹ ਤੇ ਉਹਦੀ ਇੱਕ ਇੱਕ ਚੀਜ਼ ਉਹਨੂੰ ਆਪਣੇ ਕੋਲ ਰੱਖਣਾ ਚਾਹੁੰਦੇ ਹੈਗੇ ਆ। ਤੇ ਬਹੁਤ ਸਾਰੇ ਲੋਕਾਂ ਨੇ ਡਿਮਾਂਡ ਵੀ ਕੀਤੀ ਕਿ ਤੁਸੀਂ ਇਹ ਜੈਕਟ ਜਿਹੜੀ ਹੈ ਜਿੰਨੇ ਮਰਜ਼ੀ ਪੈਸੇ ਲੈ ਕੇ ਸਾਨੂੰ ਦੇ ਦੇਵੋ, ਪਰ ਉਹ ਕਹਿੰਦੇ ਕਿ ਮੈਂ ਪੈਸਿਆਂ ਵਾਸਤੇ ਇਹ ਜਿਹੜਾ ਕੰਮ, ਮੈਂ ਨਹੀਂ ਸਮਝਦੀ ਕਿ ਇਹਦੀ ਕੋਈ ਕੀਮਤ ਹੋ ਸਕਦੀ ਹੈ, ਕਿਉਂਕਿ ਜਿਸ ਬੰਦੇ ਦੇ ਤੁਸੀਂ ਫੈਨ ਹੁੰਦੇ ਜੇ, ਤੁਹਾਡੇ ਕੋਲ ਕੋਈ ਵੀ ਚੀਜ਼ ਹੋਵੇ, ਨਿਸ਼ਾਨੀ ਹੋਵੇ, ਤੁਸੀਂ ਉਹ ਪੈਸਿਆਂ ਦੇ ਬਦਲੇ ਵੇਚ ਨਹੀਂ ਸਕਦੇ। ਇਸੇ ਤਰ੍ਹਾਂ ਸਾਹਿਬਾ ਨੇ ਵੀ ਕਿਹਾ ਕਿ ਮੈਂ ਇਹਨੂੰ ਵੇਚਣਾ ਮੁਨਾਸਿਬ ਨਹੀਂ ਸਮਝਦੀ ਔਰ ਮੈਂ ਨਹੀਂ ਸਮਝਦੀ ਕਿ ਇਹਦੀ ਕੀਮਤ ਅਦਾ ਕੀਤੀ ਜਾ ਸਕਦੀ ਹੈ ਜਾਂ ਮੈਂ ਇਹਨੂੰ ਪੈਸਿਆਂ ਦੀ ਖਾਤਰ ਵੇਚ ਸਕਦੀ ਹਾਂ। ਇਹ ਮੇਰੇ ਕੋਲ ਉਹਨਾਂ ਦੀ ਨਿਸ਼ਾਨੀ ਹੈ, ਮੇਰੀ ਖੁਸ਼ਕਿਸਮਤੀ ਹੈ ਕਿ ਮੇਰੇ ਕੋਲ ਇਹ ਚੀਜ਼ ਹੈ ਵੈ। ਔਰ ਕੁਛ ਲੋਕ ਜਿਹੜੇ ਆ ਵਿੱਚੋਂ ਕਹਿ ਰਹੇ ਸੀ ਕਿ ਫੇਕ ਹੈ, ਫੇਕ ਹੈ, ਲੇਕਿਨ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈ। ਇਹ ਓਰੀਜਨਲ ਉਹਨਾਂ ਦੀ ਜੈਕਟ ਹੈ ਜਿਹੜੀ ਕਿ ਉਹਨਾਂ ਨੇ ਆਪਣੇ ਗਾਣੇ ਵਿੱਚ ਇਸਤੇਮਾਲ ਕੀਤੀ ਸੀਗੀ ਇਹ, ਔਰ ਇਹ Sahiba sherni ਨੇ ਹੀ ਡਿਜ਼ਾਈਨ ਕੀਤੀ ਸੀਗੀ। ਵੀਰੋ, ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਮੇਰੇ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।